ਸਾਹਿਬ ਜੀ ਸਨੋ ਮਾ ਹੁਮਦੁਲਾ ਤੀਜਾ ਬ੍ਰਹਮ ਬਿੰਦੈ ਇਸਦਾ ਰਹਿਮਤ ਰਹਾ ਏਕ ਸਬਦ ਨਿਮਨਾਈ ਨਾਵ ਦਿੱਤੀ 18 ਦਿੱਤੀ ਵਿਚ ਹੈ ਕੰਨਿਆ ਬਿਨਹ ਜੋ ਮਾਰਨ ਲੱਗਦਾ ਸਦਾ ਮਸਾਏ ਬ੍ਰਹਮੰਡ ਮੰਡਲ ਇਸ ਤਾ ਬ੍ਰਹਮ ਮੰਡਲ ਹੈ ਏਕ ਸ਼ਬਦ ਲਿਲਾਏ

ਸਤਿ ਗੁਰੂ ਮੇਲਾ ਸੁਖ ਪਾਏ ਜੁਗ ਚਾਰ ਮਹਲ ਦਾ ਪੀ ਜਾ ਕਿਆ ਬੰਦ ਕਿਆ ਬਿਰਦ ਹੈ ਮਨ ਉਕੋ ਕ੍ਰਿਸ਼ਨ ਨਾਮ ਤੋਂ ਨਾ ਜਾ ਸੀਤਲ ਹੋਏ ਆਪ ਗਵਾਏ ਅੰਧਾਰ ਤੇਪਨ ਸਤੋਖਿਆ

ਹਰ ਦਸ ਮਨ ਵਿਗਾ ਹਰ ਨਾਮ ਸਦਾ ਹੀ ਰੰਗ ਸਿਉ ਸਭ ਦੇ ਦੇ ਵਿੱਚ ਕ੍ਰਿਖਾ ਤਨ ਤਨ ਸੁਹਾਵਾ ਸੋ ਸਰੀਰ ਖਾ ਹੈ ਜਿੱਤੈ ਮੇਰਾ ਗੁਰੁ ਘਰੇ ਜਿੱਥਾ ਸੋ ਸਭ ਇਲ ਵਿੱਚ ਕੋ ਕ੍ਰਿਖਾ ਧੰਨ ਧੰਨ ਸੁਭਾਵਾ ਸੋ ਸਰੀਰ ਥਾ ਹਰ ਜਿੱਥੇ ਮੇਰਾ ਗੁਰੂ ਘਰੇ ਕ੍ਰਿਖਾ